ਤੁਹਾਡਾ ਤਾਂ ਹੀ ਧੰਨਵਾਦ ਬੜਾ ਤੁਹਾਡਾ ਦੇ ਦੇ ਹੀ ਨਹੀਂ ਸਕਦੇ ਸੀ।
ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਵਾਲੀ ਜਿਹੜੀ ਗੱਲ ਹੈ, ਉਹ ਜ਼ਰੂਰ ਵਿਚਾਰ ਕਰਿਓ ਪਰਮਿੰਦਰ ਜੀ,
ਕਰਾ ਦਾਂਗੇ।
ਹਾਂ, ਗਰੀਬ ਬੱਚੇ ਨੇ ਜੀ।
ਮੇਰੀ ਬੇਨਤੀ ਹੈ ਜੀ। ਸਾਰੇ ਬੱਚਿਆਂ ਦੇ ਪਰਿਵਾਰਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਅੰਮ੍ਰਿਤਧਾਰੀ
ਆਹ ਦੇਖੋ, ਮੁੰਡਾ ਅੰਮ੍ਰਿਤਧਾਰੀ ਬੱਚਾ ਜੀ, ਇਹਦੇ ਉਹਦੇ ਫਾਦਰ ਦੀ ਡੈਥ ਹੋ ਗਈ।
ਇੱਕ ਇਹਦੀ ਸਿਸਟਰ ਆਈ ਛੋਟੀ ਜੀ।
ਪਰਿਵਾਰ ਹੈ।
ਜਥੇਦਾਰ ਜੀ, ਹੁਣ ਥੋੜਾ ਜਿਹਾ ਹੁਣ ਪਰਿਵਾਰਾਂ ਨੂੰ ਮਿਲਿਆ ਨਹੀਂ ਆਪਾਂ, ਮਾੜਾ ਪਿੱਛੇ ਨੂੰ ਹਟ ਕੇ ਨਾ
ਦੋ
ਇੱਕ ਤਾਂ ਅੱਠੇ ਪਰਿਵਾਰਾਂ ਨੂੰ ਜ਼ਰੂਰ ਮਿਲਾ ਦਈਏ, ਪ੍ਰਧਾਨ ਜੀ ਦੀ ਅੱਠਾਂ ਪਰਿਵਾਰਾਂ ਨਾਲ।
ਆ ਬੇਟਾ ਜੀ,
ਦਰਸ਼ਨ ਯਾਰ ਤੂੰ ਕਰਵਾ ਇੱਥੇ।
ਆ ਬੇਟਾ ਜੀ
ਇਹ ਬੇਟਾ ਜੀ, ਬਸ ਕੋਈ ਨਹੀਂ।
ਭਗਵੰਤ ਮਾਨ ਨੇ ਹੋਰ ਕੀ ਕੀ ਉਹਨੇ ਕੀ ਕੰਪਨਸੇਸ਼ਨ ਬਾਰੇ ਜਾਂ ਕੋਈ ਗੱਲ ਕੀਤੀ ਕੋਈ ਭਗਵੰਤ ਮਾਨ ਨੇ?
ਕੰਪਨਸੇਸ਼ਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਗੱਲ ਕੀਤੀ ਵੀ ਬਸ ਮੈਂ ਆਪ ਹੀ ਸਾਂਭੂਗਾ, ਬਸ ਇਹ ਕਹਿ ਕੇ
ਨਹੀਂ, ਉਹਨੇ ਕਿਹਾ ਤੁਸੀਂ ਮੇਰਾ ਪਰਿਵਾਰ ਹੋ, ਮੈਂ ਆਪੇ ਤੁਹਾਡਾ ਖਿਆਲ ਰੱਖੂੰਗਾ, ਕੋਈ
ਮੈਂ ਦੱਸਦਾ
ਕੁਛ ਨਹੀਂ ਕਿਹਾ
ਅਨਾਉਂਸ ਨਹੀਂ
ਕੁਝ ਨਹੀਂ
ਕੰਪਨਸੇਸ਼ਨ ਕੀ ਆ।
ਕਰ।
ਕਿਹਾ ਜੀ, ਮੈਂ ਬੱਚਿਆਂ ਨੂੰ ਪਾਲ ਜੇ ਕਰੂੰ, ਬਾਹ ਕਰੂੰ, ਹੋ ਗਈਆਂ ਗੱਲਾਂ ਜੀ।
ਭਗਵੰਤ ਮਾਨ ਸਾਹਿਬ ਨੇ ਕੱਲ ਕੀ ਕੀਤਾ, ਉਹਨਾਂ ਨੇ ਸਿਰਫ 5 ਲੱਖ ਦੀ ਸਟੇਟਮੈਂਟ ਦਿੱਤੀ। ਅਸੀਂ ਨੇ ਕੀ ਕੀਤਾ ਸੀ, ਆਪਣੀ ਐਕਸ਼ਨ ਕਮੇਟੀ ਬਣੀ ਹੋਈ ਸੀ, ਅਸੀਂ ਉਹਦੇ ਵਿੱਚ ਸ਼ਡਿਊਲ ਐਕਟ ਲਵਾ ਕੇ ਉਹਦੇ ਉੱਪਰ ਜਿਹੜਾ ਬਣਦਾ ਸੀਗਾ 8 ਲੱਖ ਰੁਪਏ, ਜਿਹੜਾ 25,000 ਰੁਪਏ ਐਕਟ ਦੇ ਮੁਤਾਬਕ ਮਿਲਦਾ ਸੀ ਜੀ, ਜਿਹੜਾ 5 ਲੱਖ ਰੁਪਏ ਚੋਣ ਕਮਿਸ਼ਨ ਦੀ ਮਨਜ਼ੂਰੀ ਤੇ ਸੀ ਜੀ। ਉਹਨਾਂ ਨੇ ਕੋਈ ਵਾਧਾ ਵੂਧਾ ਨਹੀਂ ਕੀਤਾ ਕਿਸੇ ਗੱਲ ਤੇ, ਉਹ ਤਾਂ ਪੱਲਾ ਝਾੜ ਕੇ ਤੁਰਦੇ ਬਣੇ ਜੀ। ਉਹ ਤਾਂ ਐਕਟ ਦੇ ਮੁਤਾਬਕ 13 ਲੱਖ 25,000 ਮੁਆਵਜ਼ਾ ਬਣਦਾ ਸਾਡਾ ਬਣਦੀ ਸੀ ਜੀ। ਅਸੀਂ ਤਾਂ ਮਤਲਬ ਜਿਹੜੀ ਮੰਗ ਕਰਦੀ ਕਿ 25 ਲੱਖ ਦੀ ਕਰੀ ਆ, ਸ਼੍ਰੋਮਣੀ ਅਕਾਲੀ ਦਲ ਦਾ ਕਰੋੜ ਦੀ ਮੰਗ ਕਰੀਏ ਜੀ, ਆਪਣੀ ਕਰੋੜ ਰੁਪਏ ਪਰ ਪਰਿਵਾਰ ਮਿਲਣਾ ਚਾਹੀਦਾ ਜੀ।
ਹਾਂ, ਚਾਹੀਦਾ ਹੈ।
ਉਹਨਾਂ ਨੇ ਤਾਂ ਕੁਝ ਵੀ ਨਹੀਂ ਕੀਤਾ ਸਾਡੇ ਵਾਸਤੇ ਦੇਖਿਆ ਜਾਵੇ ਜੀ। ਇਸ ਤੋਂ ਬਹੁਤ ਕੱਲ ਹੈਰਾਨ ਰਹਿ ਗਏ, ਉਹ 8 ਲੱਖ 25,000 ਵੀ ਨਹੀਂ ਬੋਲ ਕੇ ਗਏ।
ਹੁਣ ਦੇਖੋ ਜਿਵੇਂ ਉਹ ਬਜ਼ੁਰਗ ਬੈਠੇ ਨੇ, ਉਹ ਉਹਨਾਂ ਦੇ ਕੱਲਾ ਕੱਲਾ ਪੁੱਤ ਸੀ ਜੀ, ਕੱਲਾ ਕੱਲਾ ਪੁੱਤ ਸੀ ਉਹਨਾਂ ਦਾ ਜੀ, ਤੇ ਉਹਨਾਂ ਦੇ ਗੋਡੇ ਖਰਾਬ ਆ ਜੀ।
ਚਲੋ ਜੀ, ਹੁਣ ਚਲੋ ਜੀ, ਮਾੜਾ ਜਿਹਾ ਜਠਾਰੀ ਜੀ, ਮਾੜਾ ਜਿਹਾ ਸਾਈਡ ਦਾ ਪਰਿਵਾਰਾਂ ਨਾਲ ਮਾੜੀ
ਹਾਂਜੀ ਕਰੋ ਜੀ, ਕਰੋ। ਹਾਂਜੀ
ਕੱਲੇ ਕੱਲੇ ਨਾਲ ਮਿਲਾ ਦਾਂਗਾ ਜੀ, ਇਹ ਜਥੇਦਾਰ ਜੀ ਨੂੰ ਪਤਾ ਹੈ।
ਤੁਸੀਂ ਦੱਸੋ ਤੁਸੀਂ
ਆਹ ਪਰਿਵਾਰ ਬੇਟੇ, ਤੁਸੀਂ ਕਹੋ ਜਿਹੜਾ ਤੁਸੀਂ ਆ ਜਾਓ ਬੇਟਾ ਅੱਗੇ
ਤੁਸੀਂ ਆ ਜਾਓ। ਇਹ ਸਰਪੰਚ ਰਹੇ ਨੇ ਜੀ, ਇਹ ਸਾਰਾ ਕੁਝ ਜਥੇਦਾਰ ਹੈ ਆਪਣਾ।
ਨਹੀਂ, ਮੈਂ ਬਲਾਕ ਸਾਹਿਬ ਦੇ ਮੈਂਬਰ ਹਾਂ ਜੀ ਇੱਥੇ।
ਤੁਸੀਂ ਆਓ ਬੇਟਾ। ਇਹਨਾਂ ਦੇ ਹਸਬੰਡ ਸੀ
ਯਾਰ ਉੱਪਰ ਹੋ ਜਾਓ, ਉੱਪਰ ਹੋ ਜਾਓ।
ਇਹਨਾਂ ਦੇ ਘਰ ਵਾਲਾ ਜੀ, ਇੱਕ ਮਿੰਟ,
ਇੱਕ, ਇਹਨਾਂ ਦੇ ਸੀ, ਇਹਨਾਂ ਦੀ ਮਾਤਾ ਵੀ ਆ ਉਰੇ।
ਇੱਕ ਮਿੰਟ ਯਾਰ, ਮੈਂ ਤਾਂ ਇਹਨਾਂ ਦੇ ਘਰ ਵਾਲੇ ਇੱਕ ਇਕੱਲਾ ਬੇਟਾ ਜੀ।
ਉਹ ਸੀ, ਉਹ ਸੀ।
ਇਹ ਦੇਖੋ, ਇਹ ਲੜਕੀ ਆ ਜੀ, ਇਹਦੇ 2 ਮਹੀਨਿਆਂ ਦਾ ਬੇਟਾ ਹੈ, ਇੱਕ 3 ਸਾਲ ਦੀ ਬੇਟੀ ਹੈ। ਕੱਲਾ ਕੱਲਾ ਸੀ ਇਹਦੇ ਘਰ ਵਾਲਾ। ਉਹ ਇਹਨਾਂ ਦੇ ਬਾਪੂ ਬੈਠੇ ਨੇ, ਇਹਨਾਂ ਦੀ ਮਾਤਾ ਜੀ ਬੈਠੀ ਹੈ।
ਉਹਨਾਂ ਦੇ ਵੈਸੇ ਗੋਡੇ ਖਰਾਬ ਆ ਜੀ ਵਿਚਾਰਿਆਂ ਦੇ,
ਹਾਂ, ਇਹ ਲੜਕੀ ਬੈਠੀ ਹੈ, ਇਹਦੇ ਘਰ ਵਾਲਾ ਜੀ। ਉਹ ਲੜਕੀ ਬੈਠੀ ਹੈ, ਉਹਦੇ ਘਰ ਵਾਲਾ। ਇਹਦਾ ਪਿਓ, ਇਹ ਦੋ ਸਕੇ ਭਾਈ ਸੀ ਇਹਦੇ ਚਾਚੇ, ਇੱਕ ਦਾ ਪਿਓ, ਇੱਕ ਦਾ ਚਾਚਾ, ਸਕੇ ਭਰਾ ਜੀ, ਜੋੜੇ ਸੀ।
ਅੱਗੇ ਭਾਈ ਸੀ ਦੋ ਜੀ।
ਇੱਕ ਦਿਨ ਮੌਤ ਆਈ ਵਿਚਾਰਿਆਂ ਨੂੰ। ਤੂੰ ਮਾੜਾ ਸਾਈਡ ਤੇ ਹੋ ਜਾਓ। ਇਹ ਬੇਟੀ ਆ, ਆਹ ਲੜਕੀ ਹੈ ਜੀ, ਇਹ ਸਾਡੇ ਪਿੰਡ ਦੀ ਲੜਕੀ ਸੀ, ਇਹਦਾ ਘਰ ਵਾਲਾ ਇੱਥੇ ਮਿਲਣ ਆਇਆ ਸੀਗਾ।
ਇਹ ਵੀ ਧਰਨੇ ਤੇ ਰਹੇ ਜੀ ਉੱਥੇ ਦੋ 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 ਦਿਨ ਤੱਕ, ਛੋਟੇ ਛੋਟੇ ਬੱਚੇ
ਹਾਂਜੀ, ਆ ਲੜਕੀ ਹੈ ਜੀ, ਇਹ ਸਾਡੇ ਪਿੰਡ ਦੀ ਬੇਟੀ ਹੈ, ਇਹਦੇ ਘਰ ਵਾਲਾ ਇੱਥੇ ਮਿਲਣ ਆਇਆ ਸੀ, ਉਹ ਵਿਚਾਰੇ ਨੇ ਇੱਥੇ ਪੀ ਲਈ ਕਿਤੇ, ਉਹ ਵੀ ਹੋ ਗਿਆ ਜੀ।
ਇਹ ਗੱਤਕਾ ਖੇਡਦਾ ਜੀ ਅੰਮ੍ਰਿਤਧਾਰੀ ਪਰਿਵਾਰ।
ਹਾਂਜੀ, ਅੱਛਾ,
ਇਹ ਦੋਏ ਬੱਚੇ, ਮਾਤਾ ਨੇ ਵੀ ਅੰਮ੍ਰਿਤ ਛਕਿਆ ਹੋਇਆ
ਉਹ ਬੇਟੀ ਹੈ ਜੀ ਉਹਦੀ। ਹਾਂਜੀ
ਤੇ ਉਹ ਬੇਟੀ ਨੇ ਵੀ ਛਕਿਆ ਹੋਇਆ ਜੀ।
ਹਾਂਜੀ,
ਘਰ ਵਾਲੇ ਨੇ ਸਾਰੇ ਪਰਿਵਾਰ ਨੇ ਛਕਿਆ ਜੀ।
ਬੜਾ ਅਫਸੋਸ ਹੈ ਯਾਰ,
ਬਹੁਤ
ਬਾਦਲ ਸਾਹਿਬ ਨੂੰ ਕਹਿਣਾ ਚਾਹੁੰਦੇ ਸੀ, ਆਏ ਨੇ ਤੁਹਾਡੇ ਕੋਲ ਪਿੰਡ ਵਾਸਤੇ।
ਜਾਨਾਂ ਕਿੰਨੀਆਂ ਕੀਮਤੀ ਹੈ।
ਹਾਂ ਦੇਖੋ ਤੁਹਾਡੀ ਗੱਲਬਾਤ ਆ ਜਾਓ, ਦੇਖਿਓ ਮਾੜਾ ਬਾਈ,
ਸਾਰੇ ਗਰੀਬ ਜੀ, ਸਾਰੇ ਗਰੀਬ ਜੀ।
ਤੁਹਾਡੀ ਕੋਈ ਜੇ ਤੁਸੀਂ ਕੋਈ
ਆ ਇੱਧਰ ਹੋ, ਆ ਜਾਓ, ਆ ਜਾਓ।
ਤੁਸੀਂ ਮਾੜਾ ਸਾਈਡ ਤੇ ਹੋ ਜਾਓ ਤੁਸੀਂ ਮਾੜੇ ਜੀ।
ਤੁਸੀਂ ਅੱਗੇ ਜਾਓ ਬੱਚੋ।
ਅੱਗੇ ਨੂੰ ਹੋ ਜਾਓ, ਅੱਗੇ ਇੱਥੇ ਬਹਿ ਜਾਓ, ਨੇੜੇ ਉਰੇ ਨੇੜੇ ਆ ਜਾਓ, ਅੱਗੇ ਆ ਜਾਓ ਅੱਗੇ।
ਸਾਡੇ ਚਾਰ ਪਰਿਵਾਰ ਨੇ ਜੀ, ਚਾਰੇ ਅਸੀਂ ਘਰ ਸਕੇ ਆ। ਸੁੱਖੀ ਆ, ਉਹ ਵੀ ਮੇਰੇ ਚਾਚੇ ਦਾ ਮੁੰਡਾ ਜੀ। ਜਿਹੜੇ ਦੋ ਸਕੇ ਭਰਾ ਨੇ, ਉਹ ਵੀ ਮੇਰੇ ਸਕੇ ਚਾਚੇ ਨੇ ਜੀ। ਜਿਹੜਾ ਮਨਪ੍ਰੀਤ ਆ, ਉਹ ਵੀ ਮੇਰਾ ਸਕਾ ਭਰਾ ਜੀ। ਸਾਡੀ ਇਹੀ ਆ ਵੀ ਸਾਡੀ ਵੱਧ ਤੋਂ ਵੱਧ ਹੈਲਪ ਕਰੀ ਜਾਵੇ ਜੀ। ਮੇਰੇ ਭਰਾਵਾਂ ਨੂੰ ਵੀ ਚਾਹੇ ਜ਼ਮਾਨਤ ਤੇ ਛੱਡਿਆ ਜਾਵੇ, ਜੋ ਵੀ ਮਦਦ ਹੁੰਦੀ ਹੈ ਜੀ ਸਾਡੀ ਕਰੋ ਜੀ। ਅਸੀਂ ਕਿਸੇ ਇੱਕ ਦੂਜੇ ਦਾ ਦੁੱਖ ਸੁਣਨ ਜੋਗੇ ਨਹੀਂ ਹੈਗੇ ਜੀ। ਅਸੀਂ ਬਹੁਤ ਔਖੇ ਆ ਜੀ, ਮਰਿਆ ਬਰਾਬਰ ਹੋ ਗਏ। ਮੇਰਾ ਪੇਕੇ ਪਰਿਵਾਰ ਬਹੁਤ ਗਰੀਬ ਹੈਗਾ। ਮੇਰੇ ਭਰਾ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈਗੀ, ਉਹ ਵਿਚਾਰਾ ਮੰਜੇ ਤੇ ਬੈਠਾ ਗਾ, ਉਹਨੂੰ ਕੋਈ ਦੇਖਭਾਲ ਕਰਨ ਵਾਲਾ ਨਹੀਂ। ਜਿਹੜਾ ਮਨਪ੍ਰੀਤ ਆ, ਉਹੀ ਵਿਚਾਰਾ ਦੇਖਭਾਲ ਕਰਦਾ ਸੀ ਉਹਦੀ, ਉਹੀ ਹੇਠ ਉੱਤੇ ਕਰਦਾ ਸੀਗਾ ਮਾੜਾ ਮੋਟਾ। ਸੁੱਖੀ ਆ ਜੀ, ਉਹਦਾ ਸਾਡੇ ਜਮੀ ਦੋ ਬਲੂਰ ਬੱਚੇ ਨੇ ਜੀ। ਉਹਦੇ ਘਰ ਵਾਲੀ ਸਾਥ ਤੜਫਦੀ ਦੇਖੀ ਹੀ ਨਹੀਂ ਜਾਂਦੀ ਜੀ, ਕਿੰਨਾ ਤੜਫਦੀ ਆ ਉਹ। ਇਹ ਮੇਰੇ ਚਾਚੇ ਨੇ ਵਿਚਾਰੇ, ਇਹ ਬਹੁਤ ਔਖੇ ਸੀ ਜੀ। ਆ ਨਿੱਕੇ ਨਿੱਕੇ ਬੱਚੇ ਨੇ ਜੀ, ਸਾਥੋਂ ਦੇਖੇ ਨਹੀਂ ਜਾਂਦੇ ਜੀ।
ਅਮਰੋ, ਅਮਰੋ ਬੋਲੇਗੀ? ਅਮਰੋ। ਹਾਂਜੀ ਹਾਂ,
ਆ ਤੂੰ ਅੱਗੇ ਆ ਜਾ, ਅੱਗੇ ਆ
ਅਸੀਂ ਬਹੁਤ ਔਖੇ ਜੀ, ਸਾਡੀ ਮਦਦ ਕਰੋ ਜੀ
ਚੱਲ ਬੇਟੇ ਹੁਣ
ਜਾਓ, ਅੱਗੇ ਆ ਜਾਓ,
ਜਿੰਨੀ ਹੋ ਸਕਦੀ ਹੈ ਜੀ।
ਅੱਗੇ ਆ ਜਾ ਅਮਰੋ।
ਇੱਥੇ ਆ ਜਾ।
ਇਹਨਾਂ ਇਕੱਲੇ ਇਕੱਲੇ ਬੇਟਾ, 22 ਸਾਲ ਦੀ ਉਮਰ ਦੀ ਆਹ ਨੂੰਹ ਹੈ ਜੀ ਇਹਨਾਂ ਦੀ, ਆਹ ਪੋਤਾ ਹੈ।
ਹੱਥ ਬੰਨ੍ਹ ਬੇਨਤੀ ਹੈ, ਮੈਂ ਵੀ ਬੁੱਢੀ ਹਾਂ, ਇੱਕ ਕਾਕਾ ਸੀ ਮਹੀਨਾ ਦਾ, ਕੁੜੀ ਹੈ। ਕੋਈ ਮੈਨੂੰ ਸਹਾਰਾ ਨਹੀਂ ਰਿਹਾ, ਮੇਰਾ ਕੱਲਾ। ਇਹਨਾਂ ਨੂੰ ਮੈਂ ਤੁਹਾਡਾ ਸਰਕਾਰਾਂ ਦਾ ਰੱਖਣ ਦਾ ਜੀ। ਸਾਡੀ ਹੱਥ ਬੰਨ੍ਹ ਬੇਨਤੀ ਹੈ, ਇਹ ਮੇਰੇ ਜਵਾਕਾਂ ਦਾ ਤੁਹਾਡਾ ਸਹਾਰਾ, ਤੁਹਾਡਾ ਸਹਾਰਾ ਜੀ,
ਨਹੀਂ ਨਹੀਂ, ਜ਼ਿੰਮੇਵਾਰੀ ਲਵਾਂਗੇ ਅਸੀਂ, ਮੈਂ ਕਰਦੇ ਹਾਂ।
ਇਹ ਜਗਜੀਤ ਸਿੰਘ ਦੀ ਮਾਤਾ ਨੇ ਜੀ, ਜਿਹੜੀ ਫਸਟ ਡੈਡ ਹੋ ਗਈ ਜੀ।
ਤੁਹਾਡਾ ਸਹਾਰਾ ਜੀ। ਮੈਂ ਤਾਂ ਕੋਈ ਹੋਰ ਉਹ ਨਹੀਂ ਕਰ ਸਕਦੀ, ਤੁਹਾਡੇ ਮੂਹਰੇ ਬੇਨਤੀਆਂ ਨੇ ਜੀ, ਤੁਹਾਡੇ ਮਨ ਪਿਰਸ ਪਊ।
ਨਹੀਂ ਨਹੀਂ, ਜ਼ਰੂਰ, ਸਾਡੀ ਫਰਜ਼ ਹੈ, ਸਾਡਾ ਫਰਜ਼ ਹੈ ਜੀ, ਸਾਡਾ
ਲੈਣਗੇ ਅਸੀਂ ਹੈਗੇ ਆ।
ਆ ਮੇਰੇ ਭਾਈ ਭਰਾ ਨੇ ਜਿਹੜੇ ਸਵਾ ਛੇ, ਉਹਨਾਂ ਨੇ ਜਿਹਨੇ ਮੋਢੇ ਨਾਲ ਮੋਢਾ ਲਾਇਆ, ਇਹਨਾਂ ਨੂੰ ਚੜ੍ਹਦੀ ਕਲਾ ਚ ਮਾਲਕ ਰੱਖੇ ਜੀ। ਅਸੀਂ ਵੀ ਤੁਹਾਡੇ ਨਾਲ।
ਹੋਰ ਭਗਵਾਨ ਕੌਣ
ਬੇਟੇ ਤੂੰ ਬੋਲ।
ਅਸੀਂ ਨੌਕਰੀ ਦੀ ਮੰਗ ਕਰਦੇ ਹਾਂ ਜੀ, ਬੀਏ ਕੀਤੀ
ਇਹ ਤਾਂ
ਬੜਾ ਨੇੜੇ ਲਾ ਦਿਓ ਜੀ।
ਹੋਈ ਹੈ ਜੀ ਅਸੀਂ ਨੇ।
ਕੀ
ਨੌਕਰੀ ਦੀ ਮੰਗ ਕਰਦੇ ਹਾਂ ਅਸੀਂ, ਬੀਏ ਕੀਤੀ ਹੋਈ ਹੈ। ਮੇਰੇ ਛੋਟੇ ਭਰਾ ਸੀਗੇ ਦੋ, ਮਤਲਬ ਇੱਕ ਡੈਡੀ ਸੀਗੇ ਘਰ ਕਮਾਉਣ ਵਾਲੇ, ਉਹੀ ਚਲੇ ਗਏ।
ਤੇਰੀ ਬੀਏ ਕੀਤੀ ਹੈ?
ਸਾਨੂੰ ਇੰਨਾ ਕੁ ਘਾਟਾ ਪੈ ਚੁੱਕਿਆ, ਸਾਨੂੰ ਕਦੇ ਨਹੀਂ ਪੂਰਾ ਹੋ ਸਕਦਾ।
ਠੀਕ
ਸਾਨੂੰ ਮੁਆਵਜ਼ੇ ਦੇ ਵਿੱਚ ਵਾਧਾ ਕੀਤਾ ਜਾਵੇ।
ਠੀਕ।
ਨਹੀਂ, ਪ੍ਰੈਸ ਨਾਲ ਕਰ ਲਿਓ।
ਪ੍ਰੈਸ ਨੂੰ ਆਪਾਂ ਸਾਈਡ ਤੇ ਕਰ ਲਓ, ਸਾਈਡ ਤੇ ਕਰ ਲਓ ਪ੍ਰੈਸ ਆਪਾਂ ਸਾਈਡ ਤੇ।
ਹਾਂ, ਪ੍ਰੈਸ ਨੂੰ ਸਾਈਡ ਤੇ ਕਰ ਲਿਓ। ਹਾਂ, ਪਰਿਵਾਰ ਨੂੰ ਤੁਸੀਂ ਤੇ ਇਹ ਨਾਲ ਖੜੇ ਆ।
ਸਰਕਾਰ ਨੇ ਜੋ ਸਵਾਹ ਲਾਈ ਹੈ ਅਸੀਂ ਚਾਹੁੰਦੇ ਹਾਂ ਧਾਰਮਿਕ ਸਥਾਨ ਵੀ ਇਹਨਾਂ ਪਰਿਵਾਰਾਂ ਨੂੰ
ਇਹਨਾਂ ਦੇ ਸਾਹਮਣੇ ਬੋਲਿਆ ਜਾਂਦਾ, ਉੱਚੀ ਬੋਲੀ ਜਾਂਦੀ।
ਕਿਸੇ ਦਾ ਦੇ ਸਕਦੇ, ਜਿੰਨਾ ਕਮੇਟੀ ਕਰ ਸਕਦੀ ਹੈ ਆਪਣੀ, ਉਹਦੇ ਉੱਪਰ ਜ਼ਰੂਰ ਧਿਆਨ ਦਿਓ। ਜਿੰਨੀ ਕੁ ਮੰਨ ਲਓ ਹੈਗਾ, ਜਿੰਨਾ ਕਮੇਟੀ ਕਰ ਸਕਦੀ ਹੈ ਆਪਣੀ, ਸ਼੍ਰੋਮਣੀ ਕਮੇਟੀ ਵੱਲੋਂ ਵਿੱਤੀ ਸਹਾਇਤਾ ਬਾਰੇ ਜ਼ਰੂਰ ਕਹੋ।
ਇੱਥੇ ਤਾਂ ਚੰਗਾ ਨਹੀਂ ਲੱਗਦਾ।
Thank you.
Side ਤੇ ਮੈਂ ਉਹਨਾਂ ਨੂੰ ਗੱਲ ਉੱਥੇ ਨਹੀਂ, ਮੈਂ ਤਾਂ ਪੂਰਾ ਅਸੀਂ ਪ੍ਰੈਸ਼ਰ ਪਾਵਾਂਗੇ ਸਰਕਾਰ ਤੇ ਕਿ ਸਾਨੂੰ ਇੱਕ ਤਾਂ ਕੰਪਨਸੇਸ਼ਨ ਵਧਾਇਆ ਜਾਏ ਤੇ ਇੱਕ ਜੇ ਕੋਈ ਯੋਗ ਬੱਚੇ ਹੈ ਉਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਏ ਜਾਂ ਕਿਤੇ ਕਿਤੇ ਵੀ ਲਾਇਆ ਜਾਏ, ਕਿਉਂਕਿ ਆਹ ਤਾਂ ਮੈਂ ਦੇਖਿਆ ਸਰ ਪਰਿਵਾਰ ਹੀ ਖਤਮ ਹੋ ਗਿਆ।
ਬਿਲਕੁਲ ਜੀ, ਬਿਲਕੁਲ।
ਤੋ ਇਸ ਕਰਕੇ ਅਸੀਂ ਪੂਰਾ ਪ੍ਰੈਸ਼ਰ ਰੱਖਾਂਗੇ, ਇਹਦੇ ਮਗਰ ਪੈ ਕੇ ਕਰਾਵਾਂਗੇ ਇਹਨਾਂ ਨੂੰ।
ਕਿ ਬਹੁਤ ਜ਼ਿਆਦਾ ਗਰੀਬ ਪਰਿਵਾਰ ਨੇ ਬਿਲਕੁਲ ਹੀ ਜੀ, ਕੱਲਾ ਕੱਲਾ ਕਮਰਾ ਜੀ ਇਹਨਾਂ ਕੋਲ ਵਿਚਾਰਿਆਂ ਮਸਾਂ ਟਾਈਮ ਪਾਸ ਕਰ।
ਨਹੀਂ, ਮੈਨੂੰ ਪਤਾ ਪਤਾ ਨਹੀਂ ਵਿਚਾਰਿਆਂ ਕੋਲ ਮੈਂ ਦੇਖਿਆ, ਮੈਂ ਦੇਖ ਹੀ ਰਿਹਾ ਕਿ ਇਹਨਾਂ ਘਰ ਦੇ ਦੋ ਭਰਾ ਗੁਜ਼ਰ ਗਏ ਇਕੱਲੇ ਸਾਰੇ।
ਹਾਂ ਜੀ, ਹਾਂ। ਹਾਂ ਜੀ, ਦੋ ਭਰਾ ਹੈ, ਉਹਨਾਂ ਦਾ ਕੱਲਾ ਬੇਟਾ ਜੀ।
ਨਹੀਂ, ਕੋਈ ਗੱਲ ਨਹੀਂ ਜੀ, ਪੂਰਾ ਲਾਵਾਂਗੇ ਅਸੀਂ, ਪੂਰਾ ਪ੍ਰੈਸ਼ਰ ਲਾਵਾਂਗੇ ਹਰ ਚੀਜ਼ ਦੀ ਜਿੱਥੇ ਲੋੜ ਪਈ ਇਹਨਾਂ ਤੇ ਦਬਾਅ ਪਾਵਾਂਗੇ ਕਿ ਆਪਾਂ ਕਿ ਇਹਨਾਂ ਨੂੰ ਵਿਚਾਰੇ ਪਰਿਵਾਰਾਂ ਨੂੰ ਕੋਈ ਸਹੂਲਤ ਪੂਰੀ ਜਿਹੜੀ ਕੰਪਨਸੇਸ਼ਨ ਜਾਂ ਕੋਈ ਸਰਕਾਰੀ ਕੋਈ ਛੂਟ ਦੇ ਸਕਣ। ਨਹੀਂ, ਜ਼ਰੂਰ ਅੱਜ ਵੀ ਹੁਣ ਮੈਂ ਵੀ ਇੱਥੇ ਸਾਈਟ ਤੇ, ਮੈਂ ਕਿਉਂਕਿ ਇੱਥੇ ਤਾਂ ਚੰਗੇ ਲੱਗਦਾ, ਮੈਂ ਇੱਥੇ ਪ੍ਰੈਸ ਕਾਨਫਰੰਸ ਵੀ ਕਹਿ ਦੂੰਗਾ ਤੇ ਅਸੀਂ ਉੱਥੇ ਵੀ ਮੈਂ ਚੀਫ ਸੈਕਟਰੀ ਨਾਲ ਵੀ ਗੱਲ ਕਰਦਾ ਤੇ ਜਿਹੜੇ ਇਹਨਾਂ ਦੇ ਜਿਹੜੇ ਹੈਗੇ ਅਸੀਂ ਮਗਰ ਪੈਣੇ। ਦੇਖੋ, ਬਹੁਤ ਵੱਡਾ ਨੁਕਸਾਨ ਪਰਿਵਾਰਾਂ ਦਾ ਹੋਇਆ ਤੇ ਇਸ ਨਗਰ ਦਾ ਹੋਇਆ। ਆ ਜਿਹੜੀ ਨਸ਼ਾ ਹੈ, ਜ਼ਹਿਰੀਲੀ ਸ਼ਰਾਬ ਹੈ, ਆ ਇੱਕ ਐ ਜੀ ਵੱਧ ਰਹੀ ਹੈ ਪੰਜਾਬ 'ਚ ਜਿਹਨੇ ਬੜੀਆਂ ਮੌਤਾਂ ਲਿੱਤੀਆਂ ਕੀਤੀਆਂ। ਤੋ ਇਸ ਕਰਕੇ ਦੇਖੋ, ਇਸ ਮੌਕੇ ਮੈਂ ਆਹੀ ਕਹਿਣਾ ਚਾਹਣਾ ਕਿ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਂ ਬਿਆਨ ਸੁਣਿਆ ਇਹਨਾਂ ਦੇ ਇੱਕ ਮੰਤਰੀ ਦਾ, ਕਹਿੰਦਾ ਕਿ ਸਾਡੀ ਜ਼ਿੰਮੇਵਾਰੀ ਨਹੀਂ ਕਿਉਂਕਿ ਆ ਠੇਕੇ ਤੋਂ ਨਹੀਂ ਲਿੱਤੀ। ਬੜਾ ਇਮੈਚੁਰ ਬੇਬੁਨਿਆਦ ਬਿਆਨ ਹੈ। ਜ਼ਿੰਮੇਵਾਰੀ ਸਰਕਾਰ ਦੀ ਹੈ। ਜਾਲੀ ਨਸ਼ਾ, ਚੋਰੀਆਂ, ਡਕੈਤੀਆਂ ਜਾਂ ਜਾਲੀ ਸ਼ਰਾਬ ਫੜਨ ਦਾ ਕੰਮ ਸਰਕਾਰ ਦਾ ਹੈ। ਜਿਹੜਾ ਇੱਥੋਂ ਦਾ SHO ਹੈ, ਕਿਉਂਕਿ ਸਭ ਤੋਂ ਪਹਿਲੇ SHO suspend ਹੋਣਾ ਚਾਹੀਦਾ ਹੈ, DSP ਦੀ ਜ਼ਿੰਮੇਵਾਰੀ ਲੱਗਣੀ ਚਾਹੀਦੀ ਹੈ। ਤੇ ਮੈਂ ਚਾਹਣਾ ਕਿ ਇੱਥੇ ਇੱਕ ਪ੍ਰੋਪਰ ਇਨਕੁਆਇਰੀ ਹੋਏ। ਮੈਨੂੰ ਜਿਹੜਾ ਲੱਗ ਰਿਹਾ, ਸ਼ੰਕਾ ਆ ਰਹੀ ਹੈ ਕਿ ਆ ਲੁਕਾਉਣ ਦੀ ਚੀਜ਼ ਲੱਗ ਰਹੀ ਹੈ। ਦੇਖੋ, ਅਫਸਰ ਦੀ ਇਨਕੁਆਇਰੀ ਨਾਲ ਹੀ ਹੋਈ, ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਇਸ ਦੀ, ਸੋ that ਅਸੀਂ ਵੀ ਦੂਜੀਆਂ ਵੀ ਸਰਕਾਰਾਂ ਜੁਡੀਸ਼ੀਅਲ ਇਨਕੁਆਇਰੀ ਨਾਲ ਕੋਈ ਜੱਜ ਬਹਿੰਦਾ ਜਿਹੜਾ ਦੇਖਦਾ ਕਿ ਹੋਇਆ ਕੀ ਹੈ। ਆ ਪਹਿਲੀ ਵਾਰ ਨਹੀਂ, ਬਹੁਤ ਵਾਰ ਸਰਕਾਰ ਜੁਡੀਸ਼ੀਅਲ ਇਨਕੁਆਇਰੀ ਕਰਾਉਂਦੀ ਹੈ। ਸੋ ਇਸ ਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਦੂਜੀ, ਜਿਹੜੇ ਗਰੀਬ ਜਿਹੜੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਪੂਰੀ ਚਾਹੀਦੀ ਹੈ। ਦੇਖੋ, ਇਹਨਾਂ ਦਾ ਪਰਿਵਾਰ ਦਾ ਸਾਰਾ ਫਿਊਚਰ ਹੀ ਖਰਾਬ ਹੋ ਗਿਆ। ਮੈਂ ਦੇਖਿਆ ਛੋਟੇ ਛੋਟੇ ਬੱਚੇ ਹੈ ਤੇ ਨਾਲੇ ਜਿਹੜੇ ਯੋਗ ਬੱਚੇ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਏਡੀ ਵੱਡੀ ਚੀਜ਼ ਹੈ ਨੌਕਰੀ, ਕਈ ਵਾਰ ਆਪਾਂ ਨੌਕਰੀ ਦਿੰਦੇ ਹਾਂ, ਹੁਣ ਇਹਨੇ ਨੌਕਰੀ ਸਰਕਾਰੀ, ਇਹਦੇ 'ਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਸਿਆਸਤ ਨਹੀਂ ਚਾਹੁੰਦਾ, ਨਾ ਕਰਨੀ ਚਾਹੀਦੀ ਹੈ। ਆਪਾਂ ਤਾਂ ਦੁੱਖ ਸਾਂਝਣ ਹੋ ਕੇ ਆਪਾਂ ਸਾਰੇ ਪ੍ਰੈਸ਼ਰ ਪਾਈਏ, ਤੁਸੀਂ ਪਾਓ, ਅਸੀਂ ਵੀ ਲੱਗਦੇ ਹਾਂ ਕਿ ਜੇ ਇਨਸਾਫ ਮਿਲ ਜਾਏ ਇਹਨਾਂ ਬੱਚਿਆਂ ਨੂੰ, ਇਹਨਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਘੱਟ ਤੋਂ ਘੱਟ ਇਹਨਾਂ ਦਾ ਆਪਾਂ ਤੁਸੀਂ ਦੁੱਖ ਵਿੱਚ ਆਪਾਂ ਦੁੱਖ ਘਟਾ ਤਾਂ ਸਕਦੇ ਨਹੀਂ, ਕਿਉਂਕਿ ਜਿਹੜਾ ਪਰਿਵਾਰ ਦੇ ਦੁੱਖ ਉਹਨੂੰ ਹੀ ਪਤਾ ਹੁੰਦਾ ਹੈ ਜਿਹਦੇ ਪਰਿਵਾਰ ਦੇ ਵਿੱਚ ਹਾਦਸਾ ਹੋਇਆ ਹੋਏ। ਇਹ ਵਿਚਾਰੇ ਗਰੀਬ ਹੈ, ਹੁਣ ਇਹਨਾਂ ਦੀ ਜ਼ਿੰਦਗੀ ਮੈਂ ਦੇਖ ਰਿਹਾ, ਕੱਲੀ ਬੇਟੀ, ਉਹ ਬਜ਼ੁਰਗ ਮਾਤਾ ਪਿਤਾ ਹੈ, ਸੱਸ ਸਹੁਰੇ ਹੈ, ਕੱਲੀ ਰਹਿ ਗਈ, ਉਹ ਛੋਟੇ ਬੱਚਾ ਹੈ, ਇੱਕ ਹੋਰ ਨੌਜਵਾਨ ਮੈਂ ਮਿਲ ਰਿਹਾ। ਸੋ ਅਸੀਂ ਆਪਣੇ ਤਰਫੋਂ ਵੀ ਪੂਰਾ ਪ੍ਰੈਸ਼ਰ ਪਾਵਾਂਗੇ ਸਰਕਾਰ ਤੇ ਕਿ ਉਹ ਇਹਨਾਂ ਦੀ ਜਿਹੜੀ ਮੁਆਵਜ਼ਾ ਵਧਾਉਣ ਤੇ ਨਾਲੇ ਜਿਹੜੇ ਦੋਸ਼ੀ ਹੈ, ਇੱਕ ਤਾਂ ਐਕਸਾਈਜ਼ ਵਾਲੇ, ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਐਕਸਾਈਜ਼ ਡਿਪਾਰਟਮੈਂਟ ਹੁੰਦਾ ਹੈ, ਉਹ ਨਿਗਾਹ ਰੱਖਦਾ ਕਿ ਇੱਥੇ ਕੋਈ ਜਾਲੀ ਸ਼ਰਾਬ ਤਾਂ ਨਹੀਂ ਵੇਚਦਾ, ਕੋਈ ਕੱਢਦਾ ਜਾਂ ਕੁਝ ਕਰਦਾ ਹੈ। ਨਲਾਇਕੀ ਉਹਨਾਂ ਦੀ ਹੈ, ਜਿਹੜਾ ਅਫਸਰ ਵੀ ਅੰਦਰ ਹੋਣੇ ਚਾਹੀਦੇ ਹੈ। ਇਸ ਤੋਂ ਦੇ ਪੁਲਿਸ ਮੁਲਾਜ਼ਮ ਵੀ ਜਿਨ੍ਹਾਂ ਨੇ SHO ਜੀ ਦੇ ਥੱਲੇ ਆ ਸਾਰਾ ਕੁਝ ਹੋਇਆ ਹੋਣਾ ਚਾਹੀਦਾ ਹੈ। ਸੋ ਜੇ ਇਹ ਨਹੀਂ ਕਰਦੇ ਤੇ ਅਸੀਂ ਪ੍ਰੈਸ਼ਰ ਪਾਵਾਂਗੇ, ਘੱਟ ਤੋਂ ਘੱਟ ਜਿਹੜੇ ਦੋਸ਼ੀ ਅੱਗੇ ਤੋਂ ਨਾ ਇਹੋ ਜਿਹਾ ਕੁਝ ਹੋਏ। ਦੇਖੋ, ਜੇ ਡਰ ਚੱਕਿਆ, ਜੇ ਵੇਚਣ ਵਾਲਿਆਂ ਦਾ ਡਰ ਹੀ ਨਹੀਂ ਹੈ। ਅੱਜ ਪ੍ਰੋਬਲਮ ਕੀ ਹੈ? ਡਰ ਹੀ ਚੱਕਿਆ ਗਿਆ। ਅੱਜ ਘਰ ਘਰ ਨਸ਼ਾ ਵਿਕ ਰਿਹਾ ਕਿਉਂਕਿ ਡਰ ਚੱਕਿਆ ਗਿਆ। ਤੋ ਇਸ ਕਰਕੇ ਸਟ੍ਰਿਕਟ ਐਕਸ਼ਨ ਚਾਹੀਦਾ। ਨਾਲੇ ਇੱਥੋਂ ਦਾ ਮਤਲਬ ਐਕਸਾਈਜ਼ ਦਾ ਮਿਨਿਸਟਰ ਵੀ ਮੈਨੂੰ ਲੱਗਦਾ ਸ਼ਾਇਦ ਇੱਥੋਂ ਦੀ ਐਸੀ ਹਲਕੇ ਦਾ, ਸੋ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਸਭ ਤੋਂ ਵੱਡੀ, ਕਿਉਂਕਿ ਮਿਨਿਸਟਰ ਇੱਥੋਂ ਦਾ ਹੈ। ਉਹਦੇ ਪਿੰਡ ਵਿੱਚ, ਉਹਦੇ ਘਰ ਵਿੱਚ ਜਾਲੀ ਸ਼ਰਾਬ ਵਿਕੇ, ਆ ਤਾਂ ਕਿਤੇ ਬਰਦਾਸ਼ਤ ਹੋ ਨਹੀਂ ਸਕਦਾ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜੇ ਦੋਸ਼ੀ ਆ, ਭਾਵੇਂ ਪੁਲਿਸ ਤੇ ਐਕਸਾਈਜ਼ ਜਿਹੜੇ ਅਫਸਰ ਹੈ ਜਿਨ੍ਹਾਂ ਨਲਾਇਕੀ ਕੀਤੀ, ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ। ਤੇ ਸਰਕਾਰ ਇਸ ਪਰਿਵਾਰ ਨੂੰ, ਜਿਹਨੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਐ ਨਹੀਂ ਹੈ ਲੱਖ 2 ਲੱਖ ਦੇ ਕੇ ਆ ਤਾਂ ਇਹ ਗੱਲ ਜਾਣ ਕੇ ਜਿਵੇਂ ਜ਼ਖਮ ਤੇ ਨਮਕ ਛਿੜਕਣ ਵਾਲੀ ਗੱਲ ਹੈ। ਕਿੰਨੀ ਵਾਰ ਕਿਸੇ ਨੇ 20 ਲੱਖ ਦਿੱਤਾ, ਕਿਤੇ 30 ਲੱਖ ਦਿੱਤਾ, 40, ਕੋਈ ਇਹਨਾਂ ਨੂੰ ਵਿਚਾਰੇ ਪਰਿਵਾਰ ਦਾ ਘੱਟ ਤੋਂ ਘੱਟ ਸਹਾਰਾ ਤਾਂ ਕੋਈ ਬਣੇ ਤੇ ਨਾਲੇ ਨੌਕਰੀ। ਮੈਂ ਫਿਰ ਤੋਂ ਤੁਹਾਡਾ ਦੁੱਖ ਸਾਂਝਾ ਕਰਨਾ ਚਾਹਣਾ ਹੈ।
ਬਾਦਲ ਸਾਹਿਬ, ਸੀਐਮ ਦਾ ਹੋਮ ਜ਼ਿਲ੍ਹਾ ਜੀ ਇਹ, ਫੇਰ ਵੀ ਇੱਥੇ ਕੋਈ ਵੀ ਆ ਕੇ ਕੱਲ ਆਏ ਨੇ ਪਰ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਕਿਸੇ ਨੂੰ।
ਦੇਖੋ ਬਹੁਤ ਮੈਂ ਇੱਕ ਮੈਨੂੰ ਕੋਲੇ ਹੁਣੀ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈਂਦਾ, ਇੱਥੇ ਜਥੇਦਾਰ ਜੀ ਹੈ, ਮੈਨੂੰ ਲੱਗਦਾ ਹੈ ਦੱਸ ਰਹੇ ਸੀ ਕਿ ਇਹਨਾਂ ਨੇ ਕੋਈ ਸੀਐਮ ਆਇਆ ਸਵਾਲ ਕੀਤਾ, ਹੁਣ ਪੁਲਿਸ ਵਾਲੇ ਇਹਨਾਂ ਦੇ ਮਗਰ ਪੈ ਗਏ ਕਿ ਸਵਾਲ ਕਿਉਂ ਕੀਤਾ। ਐਂ ਆ ਕੋਈ ਡਿਕਟੇਟਰ ਤਾਂ ਨਹੀਂ ਹੈ। ਜੇ ਕੋਈ ਦੁੱਖ ਹੈ ਕਿਸੇ ਨੂੰ, ਦੁੱਖ 'ਚ ਕੋਈ ਕਹਿ ਦਿੰਦਾ ਮੁੱਖ ਮੰਤਰੀ ਨੂੰ, ਇਹਦਾ ਮਤਲਬ ਨਹੀਂ ਕਿ ਤੁਸੀਂ ਪਰਚਾ ਦੇ ਦਿਓ। ਹੁਣ ਇੱਥੇ ਤੋਂ ਇਹਨਾਂ ਨੂੰ ਦਬਾਉਣ ਲੱਗੇ, ਹੁਣ ਇੱਥੋਂ ਦੇ ਪੁਲਿਸ ਵਾਲੇ ਮੈਨੂੰ ਕਈ ਲੋਕ ਮਿਲੇ ਹੈ ਜਿਨ੍ਹਾਂ ਨੂੰ ਕਹਿਣ ਲੱਗੇ ਕਿ ਕਿਹੜਾ ਕਿਹੜਾ ਦੱਸੋ ਬੋਲਿਆ ਸੀ, ਕਿਹੜਾ ਕਿਹੜਾ ਖਰਾਬ ਕਰਦਾ ਸੀ, ਹੁਣ ਉਹਨਾਂ ਤੇ ਅਸੀਂ ਮਗਰ ਪਵਾਂਗੇ।
ਹਲਕਾ ਸਰਾਣਾ ਦੇ ਐਮਐਲਏ ਦੇ ਪਿੰਡ ਦੇ ਬਿਲਕੁਲ ਨਾਲ ਫੈਕਟਰੀ ਸੀ ਜੀ ਇਹ ਬਿਲਕੁਲ ਜਿਹੜੀ।
ਉਹ ਜਿਹੜਾ ਐਮਐਲਏ ਹੈ ਨਾ, ਉਹ ਜਿਹੜਾ ਹੈਗਾ ਉੱਥੋਂ ਦਾ ਇੱਕ ਜਿਹੜੇ ਸ਼ਤਰਾਣੇ ਉੱਥੋਂ ਦਾ ਕੁਲਵੰਤ ਬਾਜੀਗਰ, ਉਹਦੇ ਨਾਲ ਦੇ ਹਲਕੇ ਵਾਲੇ ਤਾਂ ਹੁਣੀ ਕਹਿੰਦੇ ਸੀ ਉਹ ਦੂਜੇ ਵੀ ਨਸ਼ੇ ਬਾਰੇ ਵੀ।
ਹਾਂਜੀ, ਬਿਲਕੁਲ ਉਹਦੇ ਪਿੰਡ ਦੇ ਨਾਲ ਪਿੰਡ ਹੈ ਜੀ ਇੱਥੇ ਫੈਕਟਰੀ।
ਤੁਸੀਂ ਦੇਖਿਆ ਹੋਣਾ, ਦੋ ਕਾਂਗਰਸ ਦੇ ਐਮਐਲਏ ਪਿਛਲੀ ਵਾਰ ਉਹਨਾਂ ਨੇ ਫੈਕਟਰੀ ਫੜੀ ਗਈ ਸੀ, ਜਲਾਲਪੁਰ ਤੇ ਕਿਹੜਾ ਸੀ, ਨਹੀਂ ਕੰਬੋਜ ਤੇ ਹਰਦਿਆਲ ਕੰਬੋਜ ਤੇ ਆਪ ਲਈ ਬੈਠੇ ਸੀ ਪਿਛਲੀ ਸਰਕਾਰ 'ਚ।
ਮਦਨ ਲਾਲ ਜੀ, ਮਦਨ ਲਾਲ ਦੇ।
ਇਹਦਾ ਪਤਾ ਨਹੀਂ ਇਹਨਾਂ ਨੂੰ
ਸਰ,
ਪਾਪ ਲੱਗੂਗਾ, ਸਹੀ ਬਣੇ ਤਾਂ ਪਾਪ ਲੱਗੂਗਾ।
ਹੈਲਥ ਵਿਭਾਗ ਵੱਲੋਂ ਵੀ ਜਿਹੜੀ
ਸਰ, ਕੱਲ ਜਿਹੜੇ ਸੁਖਬੀਰ ਜੀ, ਕੱਲ ਰਜਿੰਦਰਾ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕੀਤਾ ਗਿਆ, ਉਹਨਾਂ ਨੂੰ ਆਕਸੀਜਨ ਵੈਂਟੀਲੇਟਰ ਨਹੀਂ ਮਿਲ ਰਹੇ।
ਬਸ ਜੀ, ਹੁਣ ਇੱਕ ਵਾਰੀ ਹੋ ਗਿਆ ਜੀ ਸਾਰਿਆਂ ਦਾ। Thank you, thank you. ਉਹ ਅਗਲੇ ਕਰਾ ਦਾਂਗੇ ਥਾਂ ਤੇ।
ਸੁਨਾਮ।